Hello guys, welcome back to my another video. So last ਵਾਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਕਿ ਆਪਾਂ ਗਏ ਸੀਗੇ ਪਟਿਆਲੇ ਧਰਨੇ ਤੇ। ਤੇ ਕੱਲ ਮੈਨੇਜਮੈਂਟ ਨੇ ਮੀਟਿੰਗ ਦਾ ਦਿੱਤਾ ਸੀਗਾ ਨੋਟਿਸ। ਅੱਜ ਦੇਖਦੇ ਹਾਂ, 1 ਵਜੇ ਮੀਟਿੰਗ ਆ ਆਪਣੀ, ਦੇਖਦੇ ਹਾਂ ਕੀ ਬਣਦਾ, ਦੱਸਦੇ ਹਾਂ ਤੁਹਾਨੂੰ। ਹੁਣ ਚੱਲਦੇ ਹਾਂ ਫੇਰ ਪਟਿਆਲੇ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। video ਪੂਰੀ ਦੇਖਿਓ।
ਦਾ ਲਗਾਤਾਰ ਮੁਕਾਬਲਾ ਕਰਾਂਗੇ। ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਕਿਉਂਕਿ ਜੋ ਤੁਹਾਡੀਆਂ ਮੰਗਾਂ ਉਹ ਬਿਲਕੁਲ ਜਾਇਜ਼ ਮੰਗਾਂ ਨੇ, ਤੁਹਾਡੀਆਂ ਮੰਗਾਂ ਨੇ। ਵੱਡੇ ਧਨਾਢ ਕੰਪਨੀਆਂ ਦਾ ਉਹ ਅੱਜ ਗੁਲਾਮ ਬਣਾ ਦਿੱਤਾ ਗਿਆ। ਇਹ ਇਹਨਾਂ ਹੀ ਅਧਿਕਾਰੀਆਂ ਦੀ ਦੇਣ ਆ, ਕਿਉਂਕਿ ਸਾਥੀਓ, ਜਦੋਂ ਇਹਨਾਂ ਨੇ ਦੇਖਿਆ, ਪਹਿਲਾਂ ਗੱਲ ਕਰੀਏ ਤਾਂ ਸਾਡਾ ਜਿਹੜਾ ਅਦਾਰਾ ਸੀਗਾ ਉਹ ਵਧੀਆ ਜਿਹੜਾ ਮੁਨਾਫੇ ਵਿੱਚ ਅਦਾਰਾ ਚੱਲ ਰਿਹਾ ਸੀਗਾ। ਸਾਡੇ ਜਿਹੜੇ ਬਿਜਲੀ ਬੋਰਡ ਦੇ ਆਪਦੇ ਜਿਹੜੇ ਥਰਮਲ ਪਲਾਂਟ ਸੀਗੇ ਉਹ ਸਾਰੇ ਗਏ। ਉਹ ਜਿਹੜੀ ਸਸਤੀ ਬਿਜਲੀ ਆ ਉਹ ਲੋਕਾਂ ਨੂੰ ਜਿਹੜਾ ਉਹ ਮੁਹੱਈਆ।
ਸਰਕਾਰ ਇਸ ਅਦਾਰੇ ਨੂੰ ਮਤਲਬ ਤੋੜਨਾ ਚਾਹੁੰਦੀ ਆ। ਸਰਕਾਰ ਇਸ ਅਦਾਰੇ ਨੂੰ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਹੱਥ ਸੌਂਪਣਾ ਚਾਹੁੰਦੀ ਆ। ਇੱਥੇ ਜਿੱਥੇ ਅੱਜ ਟੈਗ ਲੱਗਿਆ ਪੀਐਸਪੀਸੀਐਲ ਦਾ, ਜਿੱਥੇ ਟੈਗ ਲੱਗਿਆ ਹੁੰਦਾ ਸੀ ਪੰਜਾਬ ਰਾਜ ਬਿਜਲੀ ਬੋਰਡ ਦਾ, ਤੇ ਭਰਾਵੋ ਇੱਥੇ ਟੈਗ ਲਾਉਣਾ ਚਾਹੁੰਦੇ ਆ ਟਾਟਾ ਅਡਾਨੀਆਂ ਦਾ। ਇਸ ਕਰਕੇ ਇਹ ਵੱਡੀ ਲੜਾਈ ਆ। ਇਸ ਵੱਡੀ ਲੜਾਈ ਨੂੰ ਆਪਾਂ ਜਾਬਤੇ 'ਚ ਰਹਿ ਕੇ ਜਿੱਤਣਾ ਹੈ, ਕਿਉਂਕਿ ਆ ਜਿਹੜੇ ਕਹਿੰਦੇ ਅਸੀਂ ਭਰਤੀ ਕਰ ਲਿਆ, ਉਹਨਾਂ ਦੇ ਕੁਰਸੀਆਂ ਕਮਿਸ਼ਨਰ ਬਣਦੇ ਜਿਨ੍ਹਾਂ ਨੂੰ ਭਰਤੀ ਕੀਤਾ, ਜਿਨ੍ਹਾਂ ਨੂੰ ਰੈਗੂਲਰ ਕੀਤਾ। ਜਿਹੜੇ ਮੀਟਰ ਲਗਾਏ ਜਾ ਰਹੇ ਆ ਗਲਤ ਹੈ, ਤੇ ਅੱਜ ਉਹਨਾਂ ਨੂੰ ਬੋਲਣਾ ਪੈ ਗਿਆ ਵੀ ਇਹ ਮੀਟਰ ਗਲਤ ਹੈ। ਉਹ ਭਰਾਵੋ ਐਵੇਂ ਨਹੀਂ ਬੋਲੇ, ਉਹ ਬੋਲੇ ਇਸ ਕਰਕੇ ਆ ਕਿਉਂਕਿ ਭਰਾਵੋ ਐਕਸ ਦੀ ਕੁਰਸੀ ਵੀ ਖਤਮ ਕਰਨ ਤੇ ਲੱਗੇ ਹੋਏ ਆ। ਐਕਸ ਦੀ ਕੁਰਸੀ ਵੀ ਖਤਮ ਕਰਨੀ ਆ, ਐਸਡੀਓ ਦੀ ਕੁਰਸੀ ਵੀ ਖਤਮ ਕਰਨੀ ਆ, ਰੱਖਣਾ ਕੋਈ ਹੈ ਨਹੀਂ। ਪਿਛਲੇ ਸਮੇਂ ਦੇ ਅੰਦਰ ਫੋਰਡ ਮੈਨੇਜਮੈਂਟ ਦੀ ਜਿਹੜੇ ਟਾਟਾ ਬਿਰਲੇ ਨੇ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਰਾ ਅਦਾਰਾ ਵੇਚਣ ਦੀ ਗੱਲ ਚੱਲ ਰਹੀ ਆ। ਗੱਲ ਕਿੱਥੇ ਅੜੀ? ਸਿਰਫ 15 ਲੱਖ ਪੈਨਸ਼ਨ ਮੁਲਾਜ਼ਮਾਂ ਤੇ ਗੱਲ ਅੜ ਗਈ। ਉਹਨਾਂ ਨੇ ਕਿਹਾ ਵੀ 15 ਲੱਖ ਪੈਨਸ਼ਨ ਮੁਲਾਜ਼ਮ ਆ ਜਿਹੜਾ, ਇਹਨੂੰ ਅਸੀਂ ਪੈਨਸ਼ਨ ਨਹੀਂ ਦੇ ਸਕਦੇ ਕਿਉਂਕਿ ਬਹੁਤ ਸਾਰੇ ਮੁਲਾਜ਼ਮ ਆ। ਇਸ ਕਰਕੇ ਭਰਾਵੋ ਆ ਜਿਹੜਾ ਸਾਡਾ ਅਦਾਰਾ ਹੈ, ਇਸ ਨੂੰ ਬਚਾਉਣ ਦੀ ਲੜਾਈ ਆ। ਅੱਜ ਸਾਡੇ ਵਿੱਚ ਸਾਡੇ TSU technical service union ਤੋਂ ਸਾਥੀ ਜੀ ਆਏ ਆ, ਜਿਹੜੇ ਇਸ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਾਉਣ ਵਾਸਤੇ ਆ ਸਾਡੇ ਪ੍ਰਧਾਨ ਜੀ ਬੈਠੇ ਆ ਵਿਜੇ ਦੇਵ ਜੀ, ਜਿਨ੍ਹਾਂ ਨੇ ਇਸ ਅਦਾਰੇ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਟਰਮੀਨੇਟ ਹੋਏ ਆ, ਉਹਨਾਂ ਨੂੰ ਮਤਲਬ ਜਥੇਬੰਦੀ ਵੱਲੋਂ ਬਹਾਲ ਵੀ ਕਰਵਾਇਆ ਗਿਆ ਤੇ ਕੋਲ ਤੋਂ ਵੀ ਪੈਸੇ ਭਰਾਵੋ ਦਿੱਤੇ ਆ। ਕਹਿਣ ਦਾ ਭਾਵ ਆ ਜਥੇਬੰਦੀ ਬੈਠੀ ਆ ਟੀਐਚਯੂ, ਜਿਹੜੀ ਅੱਜ ਵੀ ਇਹ ਗੱਲ ਕਹਿੰਦੀ ਆ ਵੀ ਜਿਹੜੇ ਸਰਕਾਰੀ ਅਦਾਰੇ ਆ, ਨਿੱਜੀਕਰਨ ਦੀ ਨੀਤੀ ਆ, ਇਹ ਰੱਦ ਹੋਣੀ ਚਾਹੀਦੀ ਆ ਤੇ ਪੱਕੀ ਭਰਤੀ ਹੋਣੀ ਚਾਹੀਦੀ ਆ। ਇਸ ਕਰਕੇ ਭਰਾਵੋ ਖਾਲੀ ਅਸਾਮੀਆਂ ਦੇ ਵਿਰੁੱਧ ਭਰਤੀ ਹੋਣੀ ਚਾਹੀਦੀ ਆ। ਅੱਜ ਵੀ ਉਹ ਲੜ ਰਹੇ ਆ। ਅੱਜ ਜਿਹੜਾ ਆਹ ਬੂਟਾ ਉੱਗਿਆ, ਇਹ ਬੂਟਾ ਵੀ ਇਹਨਾਂ ਦੀ ਦੇਣ ਆ। ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, 2016 ਦੇ ਵਿੱਚ ਮੈਂ ਇੱਕ ਮਲੇਰ ਸੈਂਟਰ ਤੇ ਬੈਠਾ ਤੇ ਮੇਰੇ ਨਾਲ ਸਾਡਾ ਸਾਥੀ ਜਗਦੀਸ਼ ਕੁਮਾਰ ਜੀ ਆਉਂਦਾ, ਉਹ ਮੈਨੂੰ ਮੋਰਚੇ ਦਾ ਇਕੱਠ ਦਿਖਾਉਂਦਾ ਤੇ ਪ੍ਰਧਾਨ ਵੀਰੇ ਤੁਸੀਂ ਨਹੀਂ ਇਕੱਠੇ ਹੋ ਕੇ ਲੜਦੇ, ਤੁਸੀਂ ਆਪਦੀ ਯੂਨੀਅਨ ਕਿਉਂ ਨਹੀਂ ਬਣਾਉਂਦੇ? ਅਸੀਂ 13 ਅਗਸਤ 2016 ਨੂੰ ਇੱਥੇ ਗਏ ਆਪਣਾ ਲੁਧਿਆਣੇ ਦੀ ਧਰਤੀ ਤੇ, ਉੱਥੇ ਲੋਕਾਂ ਦਾ ਠੇਕਾ ਮੁਲਾਜ਼ਮਾਂ ਦਾ ਠਾਠਾ ਮਾਰ ਇਕੱਠ ਦੇਖਿਆ ਤੇ ਅਸੀਂ ਇਕੱਠ ਦੇਖਿਆ ਤੇ ਅਸੀਂ ਜਦੋਂ ਆ ਕੇ ਗੱਲ ਕੀਤੀ ਤਾਂ ਅਸੀਂ ਆਪਣੀ 28 ਅਗਸਤ ਨੂੰ ਜਥੇਬੰਦੀ ਦੀ ਸ਼ੁਰੂਆਤ ਕੀਤੀ ਤੇ ਜਥੇਬੰਦੀ ਦੀ ਕਮੇਟੀ ਬਣਾ ਕੇ ਹੌਲੀ ਹੌਲੀ ਪੰਜਾਬ ਦੇ ਵਿੱਚ ਲੈ ਕੇ ਗਏ। ਆਹੀ ਬੋਰਡ ਮੈਨੇਜਮੈਂਟ ਸਾਨੂੰ ਲਾਲਚ ਵੀ ਦਿੱਤੇ ਤੇ ਸਾਨੂੰ ਜਦੋਂ ਅਸੀਂ ਇਹਨਾਂ ਦੇ ਕੰਨੇ ਨਹੀਂ ਚੜੇ ਤਾਂ ਭਰਾਵੋ ਸਾਨੂੰ 3-3 ਸਾਲ ਫਾਰਗ ਕਰਕੇ ਰੱਖਿਆ ਡਿਊਟੀ ਤੋਂ। ਆਹੀ ਮੈਨੇਜਮੈਂਟ ਸੀ, 3 ਸਾਲ ਡਿਊਟੀ ਤੋਂ ਫਾਰਗ ਕਰਕੇ ਰੱਖਿਆ, ਪਰ ਸਾਥੀਆਂ ਨੇ ਸਾਡੀ ਡਟਵੀਂ ਹਮਾਇਤ ਕੀਤੀ ਆ, ਪੈਸੇ ਪੱਖੋਂ ਵੀ। ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਠੇਕੇਦਾਰੀ ਸਿਸਟਮ ਬੰਦ ਕਰੋ, ਵਿਭਾਗਾਂ ਚ ਲੈ ਕੇ ਰੈਗੂਲਰ ਕਰੋ, ਸਾਡਾ ਏਕਾ ਜਿੰਦਾਬਾਦ, ਬਰਾਬਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।